ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਦੂਜੇ ਪਾਸੇ ਲੁਧਿਆਣਾ ਪੱਛਮੀ ਦੇ ਵਿੱਚ VOTING ਹੋ ਰਹੀ ਹੈ, ਜਿਹਦੇ ਨਤੀਜੇ ਆਉਣਗੇ ਤੇਈ ਨੂੰ। ਇਹਦਾ ਐਨਾਲਿਸਿਸ ਕਰਨਾ ਕਿ ਕੌਣ ਜਿੱਤ ਸਕਦਾ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਜਾਂ ਇਹਦਾ ਫਾਇਦਾ ਕੀ ਹੈ, ਕਿਉਂਕਿ ਕਿਸੇ ਪਾਰਟੀ ਨੂੰ ਜਿੱਤਣ ਵਾਲੀ ਪਾਰਟੀ ਦਾ ਇੱਕ ਐਮਐਲਏ ਵੱਧ ਜਾਊਗਾ, ਕੋਈ ਫਰਕ ਨਹੀਂ ਪੈਂਦਾ, ਹਾਰਨ ਨਾਲ ਵੀ ਕੋਈ ਫਰਕ ਨਹੀਂ ਪੈਂਦਾ। ਕਾਂਗਰਸ ਵੀ ਜੇ ਜਿੱਤ ਜਾਂਦੇ ਇੱਕ ਐਮਐਲਏ ਸਤਾਰਾਂ ਹੋ ਜਾਣਗੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਬਾਕੀ ਤਾਂ ਖੈਰ ਹਾਲੇ ਜਿੱਤਣ ਵਾਲੀ ਸਥਿਤੀ 'ਚ ਨਹੀਂ ਹੈ। ਹਾਂ, ਜੇ ਭਾਰਤੀ ਜਨਤਾ ਪਾਰਟੀ ਵੀ ਜਿੱਤ ਜਾਂਦੇ ਤਾਂ ਵੀ ਕੋਈ ਪੋਲੀਟੀਕਲੀ ਕੋਈ ਫਰਕ ਪੈਂਦਾ, ਲੇਕਿਨ ਬਹੁਤ ਫਰਕ ਵੱਡਾ ਪੈਣਾ ਹੈ ਇਸ ਕਰਕੇ ਕਿ ਇਸ ਚੋਣ ਨੇ ਸਤਾਈ ਦਾ ਰਾਹ ਪੱਧਰਾ ਕਰ ਦੇਣਾ, ਉਹਦੇ ਵੱਲ ਸੰਕੇਤ ਦੇ ਦੇਣੇ ਨੇ। ਇਹ ਇੱਕ ਕਿਸਮ ਦਾ ਇਹ ਲਾਂਚਿੰਗ ਪੈਡ ਹੋਊਗਾ ਇੱਕ ਦੋ ਪਾਰਟੀਆਂ ਲਈ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਜਿਹੜੀ ਇਕੱਲੇ ਲੜਨਾ ਚਾਹੁੰਦੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਜੋ ਦੁਬਾਰਾ ਆਪਣੇ ਆਪ ਨੂੰ ਸੁਰਜੀਤ ਕਰਨ ਨੂੰ ਫਿਰਦਾ ਹੈ, ਉਹਦੇ ਲਈ ਤਾਂ ਇਹ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ। ਸਾਰਿਆਂ ਲਈ ਅਹਿਮੀਅਤ ਰੱਖਦੀ ਹੈ, ਆਮ ਆਦਮੀ ਪਾਰਟੀ ਲਈ ਵੀ ਰੱਖਦੀ ਹੈ। ਆਮ ਆਦਮੀ ਪਾਰਟੀ ਤਾਂ ਕੇਜਰੀਵਾਲ ਸਾਹਿਬ ਨੇ ਰਾਜ ਸਭਾ 'ਚ ਜਾਣਾ ਹੈ, ਛੇ ਸਾਲ ਪਏ ਨੇ, ਕਿਵੇਂ ਕੱਟਣਗੇ ਉਹ? ਸੱਤਾ ਤੋਂ ਬਿਨਾਂ ਕੱਟਣਾ ਬੜਾ ਔਖਾ ਹੁੰਦਾ ਜਦੋਂ ਇੱਕ ਵਾਰੀ ਆਦਤ ਪੈ ਜੇ। ਤੇ ਇਹ ਵੀ ਬੜੇ ਔਖੀ ਗੱਲ ਹੈ ਕਿ ਉਹ ਹਾਲ ਦੀ ਘੜੀ ਸਤਿੰਦਰ ਜੈਨ, ਸਿਸੋਦੀਆ, ਉਹ ਜਿਹਨਾਂ ਦੇ ਸਿਰ 'ਤੇ ਹੁਣ ਫਿਰ ਤਲਵਾਰ ਲਟਕਣ ਲੱਗ ਗਈ ਗ੍ਰਿਫਤਾਰੀ ਦੀ। ਇਹ ਸਾਰਾ ਐਨਾਲਿਸਿਸ ਤਾਂ ਕਰਨਾ ਬਣਦਾ। ਤੇਈ ਤੱਕ ਐਨਾਲਿਸਿਸ ਹੀ ਚੱਲਣੇ ਨੇ ਨਾ ਬਈ ਕਿੰਨੀ ਵੋਟ ਪ੍ਰਤੀਸ਼ਤ ਪਈ ਹੈ ਜੀ, ਕੌਣ ਜਿੱਤ ਸਕਦਾ। ਤੇ ਮੈਂ ਤੁਹਾਡੇ ਸਾਹਮਣੇ ਕੁਛ ਜੋ ਤੱਥ ਨੇ ਜਾਂ ਜੋ ਮੇਰੀ ਕਿਆਸ ਰਾਈ ਹੈ ਜਾਂ ਜੋ ਮੇਰਾ ਐਨਾਲਿਸਿਸ ਹੈ ਉਹ ਰੱਖ ਰਿਹਾ। ਦੇਖੋ, ਸਭ ਤੋਂ ਪਹਿਲਾਂ ਤਾਂ ਜੇ ਆਪ ਦੀ ਗੱਲ ਕਰੀਏ, ਆਪ ਦੇ ਵਿੱਚ ਦੇਖੋ ਸੰਜੀਵ ਅਰੋੜਾ ਰਾਜ ਸਭਾ, ਇਹ ਤਾਂ ਵੈਸੇ ਵੱਡੀ ਗੱਲ ਹੈ ਕਿ ਰਾਜ ਸਭਾ ਦਾ ਇੱਕ ਮੈਂਬਰ ਐਮਐਲਏ ਦੀ ਲੜ ਰਿਹਾ, ਜਾਣੀ ਕਿੰਨਾ ਥੱਲੇ ਆ ਕੇ ਕਹਾਣੀ, ਕਿਉਂਕਿ ਮੈਂ ਤਾਂ ਯੂਨੀਵਰਸਿਟੀ 'ਚ ਰਹੇ ਤਾਂ ਇਸ ਤਰ੍ਹਾਂ ਲੱਗਦਾ ਕਿ ਕੋਈ ਵਾਈਸ ਚਾਂਸਲਰ ਜਿਹੜਾ ਉਹ ਸਕੂਲ ਦੇ ਟੀਚਰ ਦੇ ਲਈ ਅਪਲਾਈ ਕਰਦੇ, ਉਵੇਂ ਹੀ ਗੱਲ ਹੈ ਤਾਂ। ਲੇਕਿਨ ਕਿਉਂਕਿ ਮੰਤਰੀ ਬਣਨਾ ਜਾਂ ਉਹਦੇ ਮਨ ਦੀ ਇੱਛਾ ਜਾਂ ਇੱਛਾ ਪੈਦਾ ਕਰਤੀ ਜਾਂ ਉਹਨੂੰ ਕਿਹਾ ਗਿਆ ਕਿ ਤੂੰ ਖਾਲੀ ਕਰ ਰਾਜ ਸਭਾ ਦੀ ਸੀਟ, ਖਾਲੀ ਕਰਾ ਨਹੀਂ ਸਕਦੇ, ਜਿਵੇਂ ਸੀਟਾਂ ਦਿੱਤੀਆਂ ਨੇ ਮੈਂ ਉਹਦੇ 'ਚ ਨਹੀਂ ਜਾਣਾ ਕਿ ਰਾਜ ਸਭਾ 'ਚ ਕਿਵੇਂ ਭੇਜਿਆ ਸੀ। ਲੇਕਿਨ ਇੱਕ ਗੱਲ ਬੜੀ ਪੱਕੀ ਹੈ ਕਿ ਇਹ ਸੰਜੀਵ ਅਰੋੜਾ ਜੇ ਜਿੱਤ ਜਾਂਦੇ ਨੇ ਤਾਂ ਇਹ ਉਹਨਾਂ ਦੀ ਸਭ ਤੋਂ ਵੱਡੀ ਜਿੱਤ ਇਸ ਕਰਕੇ ਹੋਊ, ਬਾਨਵੇਂ ਦੇ ਤਰਾਨਵੇਂ ਹੋਣ ਕਰ ਨਹੀਂ ਹੋਣੀ, ਉਹ ਤਾਂ ਰਾਜ ਸਭਾ ਦੀ ਸੀਟ ਹੋਣ ਕਰਕੇ ਹੋਣੀ ਹੈ, ਇਹ ਜ਼ਰੂਰ ਹੈ। ਬਾਕੀ ਜੇ ਤੁਸੀਂ ਕਹੋ ਕਿ ਇਹਦਾ ਕੋਈ ਹੋਰ ਅਸਰ ਬਿਲਕੁਲ ਪਏਗਾ, ਜਲੰਧਰ ਪੰਜਾਹ ਹਜ਼ਾਰ ਦਾ ਮਾਰਜਨ, ਇੱਥੇ ਪੰਜਾਹ ਹਜ਼ਾਰ ਦਾ ਮਾਰਜਨ ਹੋ ਜੂ, ਇੱਥੇ ਚਾਰ ਪੰਜ ਹਜ਼ਾਰ ਤੱਕ ਜੇ ਜਿੱਤ ਵੀ ਜਾਂਦੇ ਨੇ, ਮਾਰਜਨ ਨਹੀਂ ਜ਼ਿਆਦਾ ਹੁੰਦਾ। ਤੇ ਫਿਰ ਡੇਢ ਸਾਲ ਲਈ ਮੰਤਰੀ ਬਣਾਉਣ ਲਈ ਸੰਜੀਵ ਅਰੋੜਾ ਤਿਆਰ ਨੇ, ਇਹਦੇ ਪਿੱਛੇ ਹੋਰ ਕੋਈ ਵੱਡਾ ਕਾਰਨ ਨਹੀਂ, ਉਹ ਰਾਜ ਸਭਾ ਦਾ ਕੇਜਰੀਵਾਲ ਦਾ ਜਾਂ ਕਿਸੇ ਹੋਰ ਦਾ ਜਾਣਾ। ਦੂਜੀ ਗੱਲ ਇਹ ਵੀ ਹੈ, ਦਿੱਲੀ ਦੀ ਹਾਰ ਤੋਂ ਬਾਅਦ ਜਿਵੇਂ ਗ੍ਰਾਫ ਡਿੱਗ ਰਿਹਾ ਜਾਂ ਪੰਜਾਬ ਦੇ ਵਿੱਚ ਇਸ ਇਲੈਕਸ਼ਨ ਨੇ ਜਿਹੜਾ ਇੱਕ ਨਵਾਂ ਮੁੱਦਾ ਖੜ੍ਹਾ ਕਰਤਾ, ਉਹਦਾ ਵੀ ਕੋਈ ਹੱਲ ਨਹੀਂ, ਕੋਈ ਬਾਣ ਐਸਾ ਨਹੀਂ ਹੈ ਜਿਹੜਾ ਜਵਾਬ ਦੇ ਸਕੇ ਇਸ ਅਗਨ ਬਾਣ ਦਾ ਕਿ ਪੰਜਾਬ ਤੇ ਦਿੱਲੀ ਵਾਲੇ ਰਾਜ ਕਰ ਰਹੇ ਨੇ, ਗੈਰ ਪੰਜਾਬੀ ਰਾਜ ਕਰ ਰਹੇ ਨੇ। ਇਹੀ ਤਾਂ ਸਵਾਲ ਕੀਤਾ ਸੀ ਭਾਰਤ ਭੂਸ਼ਣ ਆਸ਼ੂ ਨੇ ਕਿ ਜੇ ਸੰਜੀਵ ਅਰੋੜਾ ਜਿੱਤ ਜਾਂਦਾ, ਸਾਨੂੰ ਇਹ ਤਾਂ ਦੱਸ ਦਿਓ ਕਿ ਰਾਜ ਸਭਾ 'ਚ ਕੌਣ ਜਾਊਗਾ, ਕੇਜਰੀਵਾਲ ਸਾਹਿਬ ਤੁਸੀਂ ਜਾਓਗੇ ਜਾਂ ਕੋਈ ਪੰਜਾਬੀ ਜਾਊਗਾ, ਇਹ ਤਾਂ ਦੱਸ ਦਿਓ। ਮੁੜ ਕੇ ਕੇਜਰੀਵਾਲ ਲੁਧਿਆਣੇ ਨਹੀਂ ਵੜਿਆ ਵੀ ਇਹ ਦੁਬਾਰਾ ਸਵਾਲ ਨਾ ਹੋ ਜੇ। ਇਸ ਕਰਕੇ ਇਹ ਜਿਹੜਾ ਮੁੱਦਾ ਨਾ ਸਤਾਈ ਤੱਕ ਇਹਨੇ ਖਹਿੜਾ ਨਹੀਂ ਛੱਡਣਾ। ਹੁਣ ਇਹ ਵਰਤਾਂਤ ਸਿਰਜਿਆ ਗਿਆ, ਸਿਰਜਿਆ ਗਿਆ ਕਿ ਸੱਚ ਹੈ। ਹੁਣ ਜਿੰਨੀਆਂ ਮਰਜ਼ੀ ਤਬਦੀਲੀਆਂ ਕਰੀ ਜਾਣ, ਤਬਦੀਲੀਆਂ ਤਾਂ ਖੈਰ ਇਹ ਹੁਣ ਲੋਕਾਂ ਨੂੰ ਇਹ ਵੀ ਪਤਾ ਲੱਗਣ ਲੱਗ ਗਿਆ ਕਿ ਮਾਨ ਸਾਹਿਬ ਦਾ ਤਾਂ ਫੇਸ ਹੀ ਹੈ, ਮਾਨ ਸਾਹਿਬ ਨੂੰ ਕੋਈ ਪੁੱਛਦਾ ਨਹੀਂ ਹੈ। ਪਾਵਰ ਤਾਂ ਹੁਣ ਅੱਜ ਕੱਲ੍ਹ ਤਾਂ ਸਿਸੋਦੀਆ ਜਾਂ ਸਤਿੰਦਰ ਜੈਨ ਜਾਂ ਉੱਪਰ ਉਹਨਾਂ ਦਾ ਬੌਸ ਹੈ ਜਿਹੜਾ ਕੇਜਰੀਵਾਲ, ਉਹੀ ਅਪਾਇੰਟਮੈਂਟਾਂ ਕਰਦਾ, ਚਾਹੇ ਉਹ ਪੋਲਿਊਸ਼ਨ ਬੋਰਡ ਦਾ ਹੋਵੇ ਜਾਂ ਕੋਈ ਹੋਰ ਹੋਵੇ, ਡਿਵੈਲਪਮੈਂਟ ਕੌਂਸਲ, ਕਿਸੇ ਨੂੰ ਲਾਹੁਣਾ ਪਾਉਣਾ। ਹੁਣ ਤੁਹਾਨੂੰ ਕੀ ਲੱਗਦਾ ਆਦਿਲ ਨੂੰ ਜਿਹੜਾ ਮੀਡੀਆ ਦੇਖਦਾ ਸੀ ਜਾਂ ਆਯੂਸ਼ੀ ਜਿਹੜੀ ਮੀਡੀਆ 'ਚ ਐਡ ਦਿੰਦੀ ਸੀ, ਦਖਲਅੰਦਾਜ਼ੀ ਕਰਦੀ ਸੀ ਸਾਰੇ ਮੀਡੀਆ 'ਚ ਵੀ ਜੇ ਤੁਸੀਂ ਜੇ ਸਾਡੀ ਇਹ ਖਬਰ ਨਹੀਂ ਲਾਉਂਗੇ ਤੁਹਾਨੂੰ ਐਡਵਰਟਾਈਜ਼ ਨਹੀਂ ਮਿਲਣੀ, ਜਾਂ ਹੋਰ ਬੜਾ ਕੁਛ ਹੁੰਦਾ, ਇਕੱਲਾ ਐਡਵਰਟਾਈਜ਼ ਨਹੀਂ, ਆਮ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ, ਉਹ ਸਾਰਾ ਕੁਛ ਇਹ ਕਰਦੇ ਸੀ, ਉਹਨਾਂ ਨੂੰ ਲਾਤਾ। ਮਤਲਬ ਕਰਪਸ਼ਨ, ਕੱਟੜ ਇਮਾਨਦਾਰ ਜਿਹੜੀ ਸਰਕਾਰ ਹੈ ਉਹਦੇ 'ਚ ਹਾਲਤਾਂ ਦੇਖੋ। ਇਹ ਸਾਰੇ ਮੁੱਦੇ ਜਾਣਗੇ ਤਾਂ ਅੱਗੇ ਮੁੱਦੇ ਤਾਂ ਹੋਰ ਵੀ ਜਾਣਗੇ। ਜਿਨ੍ਹਾਂ ਨੂੰ ਹੁਣ ਪਾਵਰ ਹੈ, ਕੀ ਉਹਨਾਂ ਕੋਲ ਪਾਵਰ ਰਹੂ? ਇੱਕ ਕਦੇ ਸੋਚਿਆ ਪਿਆਰੇ ਦਰਸ਼ਕੋ, ਤੁਸੀਂ ਸਾਰਿਆਂ ਨੇ ਮਕਾਨ ਬਣਾਏ ਹੋਣੇ, ਇੱਕ ਕਮਰਾ ਜਿਹੜਾ ਹੈ ਪੱਚੀ ਲੱਖ ਦਾ ਕਦੇ ਬਣਦਾ ਦੇਖਿਆ? ਪੱਚੀ ਪੱਚੀ ਲੱਖ ਦੇ ਕਮਰੇ ਜਿਹੜੇ ਦਿੱਲੀ ਦੇ ਸਕੂਲਾਂ ਦੇ, ਤੇ ਦੋ ਹਜ਼ਾਰ ਕਰੋੜ ਦਾ ਜਿਹੜਾ ਉਹਨਾਂ ਤੇ ਲੱਗਿਆ ਇਲਜ਼ਾਮ, ਤੇ ਈਡੀ ਨੇ ਹੁਣ ਦੁਬਾਰਾ ਸ਼ੁਰੂ ਕਰਤੀ ਕਾਰਵਾਈ, ਗ੍ਰਿਫਤਾਰੀ ਦੀ ਲਟਕ ਰਹੀ ਹੈ ਤਲਵਾਰ, ਇੱਥੇ ਕਰ ਰਹੇ ਨੇ ਰਾਜ, ਤੇ ਅਕਾਲੀ ਫਿਰ ਕਹਿੰਦੇ ਨੇ ਜ਼ਮਾਨਤੀਆਂ ਨੂੰ ਜਿਹੜੇ ਇੱਥੇ ਆ ਕੇ ਸਾਨੂੰ ਲੁੱਟ ਰਹੇ ਨੇ। ਇਹ ਸਾਰੀਆਂ ਗੱਲਾਂ ਤਾਂ ਜਾਣਗੀਆਂ ਹੀ, ਕਿਉਂ ਨਹੀਂ ਜਾਣਗੀਆਂ? ਕਿਉਂਕਿ ਇਹ ਜਿਹੜਾ ਹੈ ਸੈੱਟ ਹੋ ਚੁੱਕਿਆ ਹੈ ਵਰਤਾਂਤ। ਸੋ ਇਹਨਾਂ ਲਈ, ਆਮ ਆਦਮੀ ਪਾਰਟੀ ਲਈ ਇਹ ਜਿੱਤ ਤਾਂ ਹੋ ਸਕਦੀ ਹੈ, ਪਰ ਜਿਹੜਾ ਹੈ ਜੇ ਮਾਰਜਨ ਘੱਟ ਹੁੰਦਾ ਹੈ ਤਾਂ ਜੇ ਤੁਸੀਂ ਕਹੋ ਕਿ ਇਹਨਾਂ ਲਈ ਕੋਈ ਬਹੁਤ ਵੱਡਾ ਫਰਕ ਪਏਗਾ ਸਤਾਈ ਦਾ, ਸ਼ਾਇਦ ਉਹ ਨਹੀਂ। ਹਾਂ, ਕਾਂਗਰਸ ਲਈ ਪਏਗਾ। ਕਾਂਗਰਸ ਵੀ ਪੂਰਾ ਜ਼ੋਰ ਲਾ ਰਹੀ ਹੈ। ਕਾਂਗਰਸ ਦੇ ਦੋ ਕਾਰਨ ਨੇ ਜ਼ੋਰ ਲਾਉਣ ਦੇ। ਇੱਕ ਤਾਂ ਭਾਰਤ ਭੂਸ਼ਣ ਆਸ਼ੂ ਖੁਦ ਲਾ ਰਿਹਾ, ਉੱਥੇ ਦਾ ਕੌਂਸਲਰ ਰਿਹਾ, ਦੋ ਵਾਰ ਐਮ ਐਲ ਰਿਹਾ, ਮੰਤਰੀ ਰਿਹਾ ਔਰ ਲੋਕਲ ਹੈ, ਲੋਕਾਂ ਨਾਲ ਉਹਦੀ ਇਹਨਾਂ ਵਾਂਗੂ ਸੰਜੀਵ ਅਰੋੜਾ ਵਾਂਗ ਨਹੀਂ ਲੋਕਾਂ 'ਚ ਵਿਚਰਿਆ।
ਤੇ ਉਹਦੇ ਤੇ ਮਤਲਬ ਇਸ ਦਾ ਇੱਕ ਹੋਰ ਵੱਡਾ ਕਾਰਨ ਉਹਦੇ ਜ਼ੋਰ ਲਾਉਣ ਦਾ, ਉਹਦੇ ਗਰੁੱਪ ਦਾ, ਚੰਨੀ ਦੀ ਸ਼ਾਖ ਦਾਅ 'ਤੇ ਹੈ, ਪ੍ਰਗਟ ਸਿੰਘ ਦੀ, ਰਾਣਾ ਗੁਰਜੀਤ ਦੀ, ਇਹ ਸਾਰਾ ਜਿਹੜਾ ਇਹ ਗਰੁੱਪ ਹੈ। ਤੇ ਦੂਜੇ ਪਾਸੇ ਦਿਖਾਉਣਾ ਚਾਹੁੰਦੇ ਨੇ ਕਿ ਰਾਜਾ ਵੜਿੰਗ ਜੀ, ਬਾਜਵਾ ਸਾਹਿਬ, ਤੁਹਾਡੇ ਬਿਨਾਂ ਵੀ ਅਸੀਂ ਜਿੱਤ ਸਕਦੇ ਹਾਂ। ਇਹ ਵੀ ਤਾਂ ਉਹਨਾਂ ਦੇ ਹੈ, ਹਉਮੈ ਵੀ ਤਾਂ ਹੁੰਦੀ ਹੈ, ਚਾਰ ਪੈਸੇ ਹੋਣ, ਪਾਵਰ ਹੋਵੇ, ਹਉਮੈ ਤਾਂ ਆਪਣੇ ਆਪ ਹੀ ਆ ਜਾਂਦੀ ਹੈ। ਤੇ ਜੇ ਕਾਂਗਰਸ ਜਿੱਤਦੀ ਹੈ ਤਾਂ ਇਹਨਾਂ ਲਈ ਰਾਹ ਪੱਧਰਾ ਹੈ ਜਿਹੜਾ ਸਤਾਈ ਦਾ। ਇਹ ਤਾਂ ਖੈਰ ਆਪਾਂ ਨੂੰ ਲੱਗਦੀ ਹੈ ਗੱਲ, ਇਹ ਹੋ ਸਕਦੀ ਹੈ। ਇਸ ਵਾਰ ਛੇ ਵਾਰੀ ਕਾਂਗਰਸ ਇੱਥੋਂ ਜਿੱਤੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਵੀ ਕੁਛ ਨਹੀਂ ਹੋ ਸਕਦਾ, ਹੋ ਵੀ ਸਕਦਾ ਤੇ ਹੁੰਦੇ ਆਏ ਨੇ ਬਹੁਤ ਵਾਰ ਇਸ ਤਰ੍ਹਾਂ ਦੀਆਂ ਗੱਲਾਂ। ਲੇਕਿਨ ਜਿਹੜਾ ਸਵਾਲ ਕੀਤਾ ਸੀ ਨਾ ਕੇਜਰੀਵਾਲ ਨੂੰ, ਸੱਚਮੁੱਚ ਹੀ ਉਹਦਾ ਜਵਾਬ ਕੋਈ ਨਹੀਂ, ਬਲਕਿ ਉਹਨੇ ਵੱਡਾ ਵਰਤਾਂਤ ਦਿੱਲੀ ਦੀ ਗੁਲਾਮੀ ਦਾ, ਪੰਜਾਬੀ ਗੈਰ ਪੰਜਾਬੀਆਂ ਦਾ ਸਿਰਜਤਾ। ਤੇ ਇਹ ਦੇਖਦੇ ਹਾਂ ਕਿ ਕਾਂਗਰਸ ਕੀ ਕਰਦੀ ਹੈ। ਗੁੱਟਬੰਦੀ, ਧੜੇਬੰਦੀ ਤਾਂ ਮੈਨੂੰ ਲੱਗਦਾ ਜਿੱਤੇ ਹਾਰੇ ਉਹ ਤਾਂ ਕਾਇਮ ਹੀ ਰਹਿਣੀ ਹੈ, ਇਹ ਤਾਂ ਨਜ਼ਰ ਆ ਰਿਹਾ, ਪਹਿਲਾਂ ਵੀ ਆਪਾਂ ਇਸ ਤਰ੍ਹਾਂ ਦੇਖੀ ਹੈ। ਜੇ ਆਪਾਂ ਹੁਣ ਗੱਲ ਕਰੀਏ ਤੀਜੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ, ਉਹਨਾਂ ਦੀ ਸ਼ਾਖ ਭਾਵੇਂ ਦਾਅ 'ਤੇ ਨਹੀਂ, ਜੇ ਉਹ ਜਿੱਤ ਵੀ ਜਾਂਦੇ ਨੇ, ਤਿੰਨ ਹੋ ਜਾਣਗੇ, ਦੋ ਹੋ ਜਾਣਗੇ, ਕੀ ਫਰਕ ਪੈ ਜਾਊਗਾ ਉਹਦੇ ਨਾਲ? ਉਹਦਾ ਕੋਈ ਫਰਕ ਨਹੀਂ ਪੈਂਦਾ। ਪਰ ਫਰਕ ਇਹ ਪੈਂਦਾ ਕਿ ਜੇ ਇਹ ਜਿੱਤਦੇ ਨੇ ਤੇ ਫਿਰ ਜੋ ਪੰਜਾਬ ਵਿੱਚ ਉਹ ਇਕੱਲਾ ਪੰਜਾਬ, ਮੋਦੀ ਸਾਹਿਬ ਨੂੰ ਇਹ ਲੱਗਦਾ ਵੀ ਮੈਂ ਸਾਰਾ ਦੇਸ਼ ਜਿੱਤ ਲਿਆ, ਪੰਜਾਬ ਕਿਉਂ ਨਹੀਂ ਮੇਰੇ ਕਾਬੂ ਆਉਂਦਾ? ਖਾਸ ਤੌਰ ਤੇ ਪੇਂਡੂ ਪੰਜਾਬ ਕਿਉਂ ਨਹੀਂ ਕਾਬੂ ਆਉਂਦਾ? ਸ਼ਹਿਰਾਂ 'ਚ ਤਾਂ ਫਿਰ ਵੀ ਗੱਲ ਹੈ, ਲੋਕ ਕਹਿੰਦੇ ਨੇ ਕਿ ਜਿਹੜਾ ਮੋਦੀ ਦੇ ਨਾਂ ਤੋਂ ਵੋਟਾਂ ਮਿਲੀਆਂ, ਪਿਛਲੀ ਵਾਰ ਰਵਨੀਤ ਬੋਟੀ ਬਿੱਟੂ ਨੂੰ ਚਾਲੀ ਹਜ਼ਾਰ ਵੋਟਾਂ ਮਿਲੀਆਂ ਸੀ ਇੱਥੋਂ ਇਸੇ ਹਲਕੇ 'ਚੋਂ, ਉਹ ਮੋਦੀ ਦੇ ਨਾਂ 'ਤੇ ਮਿਲੀਆਂ ਸੀ। ਸ਼ਾਇਦ ਮਿਲੀਆਂ ਹੋਣ, ਖੁਸ਼ਫਹਿਮੀ ਵੀ ਹੋ ਸਕਦੀ ਹੈ, ਸ਼ਾਇਦ ਉਹਦੀ ਆਸ਼ੂ ਦੀ ਦੋਸਤੀ ਵੀ ਕੰਮ ਆਈ ਹੋਵੇ ਉਦੋਂ। ਬਹੁਤ ਕੁਛ ਚੱਲਦਾ ਹੁੰਦਾ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ। ਕੀ ਹੁਣ ਚਾਲੀ ਹਜ਼ਾਰ ਵੋਟਾਂ ਜੀਵਨ ਗੁਪਤਾ ਲੈ ਜਾਊਗਾ? ਜੇ ਲੈ ਜਾਂਦਾ ਤਾਂ ਬੜੀ ਕਮਾਲ ਹੈ, ਫਿਰ ਤਾਂ ਜਿੱਤਣ ਵਾਲੇ ਪਾਸੇ ਵੀ ਜਾ ਸਕਦਾ, ਐਡੀ ਕੋਈ ਗੱਲ ਨਹੀਂ ਹੈ। ਤੇ ਲੇਕਿਨ ਭਾਰਤੀ ਜਨਤਾ ਪਾਰਟੀ ਦੇ ਲਈ ਇਹ ਇਸ ਕਰਕੇ ਜ਼ਰੂਰੀ ਹੈ ਜਿੱਤਣਾ ਕਿ ਫਿਰ ਉਹਨਾਂ ਲਈ ਵੀ ਇਹ ਇੱਕ ਲਾਂਚਿੰਗ ਪੈਡ ਬਣ ਜੂ ਕਿ ਅਸੀਂ ਕਿਵੇਂ ਪੰਜਾਬ ਦੇ ਵਿੱਚ ਬਿਨਾਂ ਵਿਸਾਖੀਆਂ ਤੋਂ ਚੱਲਣਾ, ਬਿਨਾਂ ਜਿਹੜੇ ਅਕਾਲੀਆਂ ਦੀ ਵਿਸਾਖੀਆਂ ਤੋਂ ਅਸੀਂ ਜਿੱਤ ਸਕਦੇ ਹਾਂ। ਲੇਕਿਨ ਹਾਲ ਦੀ ਘੜੀ ਤਾਂ ਪਿੰਡਾਂ 'ਚ ਵੜਨਾ ਔਖਾ ਨਾ। ਤੇ ਪਰ ਉਹ ਜਿਹੜੀ ਗੇਮ ਖੇਡ ਰਹੇ ਨੇ, ਜੋ ਹਰਿਆਣਾ 'ਚ ਵੀ ਖੇਡੀ ਸੀ, ਉਹ ਸ਼ਾਇਦ ਉਹ ਕਹਿੰਦੇ ਕਿਸਾਨ ਨਹੀਂ ਪਾਉਂਦੇ, ਕੋਈ ਗੱਲ ਨਹੀਂ, ਆਪਾਂ ਹਿੰਦੂ ਪਲੱਸ ਦਲਿਤ ਕਰ ਲਈਏ, ਐਸਸੀ ਕਰ ਲਈਏ, ਸ਼ਡਿਊਲ ਕਾਸਟ ਕਰ ਲਈਏ। ਇਹ ਗੇਮ ਉਹਨਾਂ ਦੀ ਇਹ ਰਣਨੀਤੀ ਹੈ, ਇਸ ਲਈ ਉਹ ਚੱਲੇ। ਜਾਣੀ ਦਲਿਤ ਪੱਤਾ ਖੇਡੋ, ਹਿੰਦੂ ਪੱਤਾ ਖੇਡੋ, ਇਕੱਠੇ ਕਰ ਲਓ, ਕੀ ਕਰ ਲੈਣਗੇ ਕਿਸਾਨ ਫਿਰ, ਜਿਵੇਂ ਆਪਾਂ ਹਰਿਆਣਾ 'ਚ ਦੇਖ ਲਿਆ, ਇਹ ਕਹਿਣਗੇ ਉਹ। ਲੇਕਿਨ ਉੱਥੇ ਇੱਕ ਥੋੜ੍ਹੀ ਜਿਹੀ ਅੜਚਨ ਹੈਗੀ ਆ।
ਮੈਂ ਤਾਂ ਹੈਰਾਨ ਹੁੰਦਾ ਵੈਸੇ ਸਾਡੇ ਜਾਤ ਪਾਤ ਸਿਸਟਮ ਕਿੰਨਾ ਇਸ 'ਤੇ ਖਤਰਨਾਕ ਹੈ ਸਾਡੇ ਦੇਸ਼ ਦੇ ਵਿੱਚ। ਜਿਹਨੀ ਜਿਹਨੂੰ ਅਸੀਂ ਐਸ ਸੀ ਕਹਿੰਦੇ ਹਾਂ, ਜਿਹਨੂੰ ਪਛੜੀਆਂ ਸ਼੍ਰੇਣੀਆਂ ਕਹਿੰਦੇ ਹਾਂ, ਉਹਨਾਂ 'ਚ ਵੀ ਅੱਗੇ ਜਿਹੜਾ ਡਿਫਰੈਂਸਸ ਨੇ। ਮੈਂ ਇੱਕ ਕਿਤਾਬ ਪੜ੍ਹ ਰਿਹਾ ਸੀ ਇੱਕ ਪੱਤਰਕਾਰ ਦੀ, ਉਹ ਰਾਮਦਾਸੀ ਹੈ, ਤੇ ਜਿਵੇਂ ਉਹ ਕਹਿੰਦਾ ਸਾਡੇ ਤਾਂ ਚੌਂਕੇ 'ਚ ਨਹੀਂ ਵੜਨ ਦਿੰਦੇ ਵਾਲਮੀਕੀਆਂ ਨੂੰ, ਜਿਹੜੀ ਰਾਮਦਾਸੀ ਹੈ ਤੇ ਉਹਨਾਂ ਦੇ ਵਿੱਚ ਇਸ, ਇਸ ਤਰ੍ਹਾਂ ਦੇ ਦਰਾਰ ਦੀ ਉਹ ਗੱਲ ਕਿਤਾਬ 'ਚ ਕਰ ਰਿਹਾ। ਸੋ ਉੱਥੇ ਇੱਥੇ ਵੀ ਇਹੀ ਵੰਡ ਹੈ, ਇੱਥੇ ਵੀ ਉਸ ਤਰ੍ਹਾਂ ਚੱਲਦਾ। ਕੀ ਦੋਨਾਂ ਨੂੰ ਨਾਲ ਲਾਉਣਗੇ, ਕਿਹਨੂੰ ਨਾਲ ਲਾਉਣਗੇ? ਬੀਜੇਪੀ ਤਕੜੀ ਕੋਸ਼ਿਸ਼ ਕਰ ਰਹੀ ਹੈ ਇਸ ਇਲੈਕਸ਼ਨ ਦੇ ਵਿੱਚ ਵੀ। ਹੁਣ ਆਇਓ ਜਿਨ੍ਹਾਂ ਨੇ ਜਿੱਤਣਾ ਨਹੀਂ, ਪਰ ਉਹਨਾਂ ਲਈ ਇਹ ਜਿੱਤ ਤੋਂ ਵੱਧ ਹੈ ਜੇ ਜ਼ਮਾਨਤ ਬਚਾ ਗਏ ਸ਼੍ਰੋਮਣੀ ਅਕਾਲੀ ਦਲ ਵਾਲੇ। ਮਤਲਬ ਕਿ ਪਹਿਲੀ ਵਾਰ ਮੈਂ ਕਾਫੀ ਦਿਨਾਂ ਬਾਅਦ ਦੇਖ ਰਿਹਾ, ਸੱਤ ਇਲੈਕਸ਼ਨਾਂ ਹਾਰ ਚੁੱਕਿਆ ਸੁਖਬੀਰ ਸਿੰਘ ਬਾਦਲ। ਸੱਤ ਇਲੈਕਸ਼ਨਾਂ ਦੀ ਹਾਰ ਤੋਂ ਬਾਅਦ ਪੂਰਾ ਜ਼ੋਰ ਲਾਇਆ ਹੋਇਆ। ਇਹ ਵੀ ਉਵੇਂ ਹੀ ਹੈ, ਇਹ ਦਿਖਾਉਣਾ ਚਾਹੁੰਦੇ ਨੇ ਪੰਜ ਮੈਂਬਰੀ ਕਮੇਟੀ ਨੂੰ ਕਿ ਲੋਕ ਸਾਨੂੰ ਮੰਨਦੇ ਨੇ, ਦੇਖੋ ਅਸੀਂ ਇੰਨੀਆਂ ਵੋਟਾਂ ਲੈ ਗਏ। ਵੈਸੇ ਤਾਂ ਪੰਜ ਮੈਂਬਰੀ ਕਮੇਟੀ ਜਾਂ ਸੁਧਾਰ ਲਹਿਰ ਬਾਰੇ ਜਿਹੜਾ ਇੱਕ ਵਾਰੀ ਉਹਨਾਂ ਦੇ ਮਨ 'ਚ ਸੋਚ ਆਈ ਸੀ, ਜੇ ਕਿਤੇ ਉਹ ਕਰ ਲੈਂਦੇ, ਜੇ ਕਿਤੇ ਕੁੱਕੀ ਗਿੱਲ ਨੂੰ ਇੱਥੋਂ ਖੜਾ ਦਿੰਦੇ ਤਾਂ ਪਤਾ ਹੀ ਲੱਗ ਜਾਣਾ ਸੀ ਕਿ ਕਿਹੜਾ ਬੰਦਾ ਜ਼ਿਆਦਾ ਵੋਟਾਂ ਲੈ ਗਿਆ ਤੇ ਨਿਰਣੇ ਪਹਿਲਾਂ ਹੀ ਹੋ ਜਾਣੇ ਸੀ। ਪਰ ਚਲੋ ਜਿਹੜੀ ਜੇ ਤਾਂ ਛੱਡੋ, ਹੁਣ ਕੀ ਕਰ ਸਕਦੇ ਆ। ਲੇਕਿਨ ਕਰ ਉਹ ਇਸ ਤਰ੍ਹਾਂ ਰਹੇ ਨੇ ਕਿ ਪੂਰਾ ਜ਼ੋਰ ਲੱਗਿਆ ਹੋਇਆ। ਸੱਤ ਚੋਣਾਂ ਹਾਰਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਇਸ ਚੋਣ ਦੇ ਵਿੱਚ ਆਪਣੇ ਆਪ ਨੂੰ, ਆਪਣੀ ਪਾਰਟੀ ਨੂੰ, ਆਪਣੇ ਧੜੇ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇਹ ਦੇਖੋ ਕਿ ਹੁੰਦਾ ਕਿ ਨਹੀਂ ਹੁੰਦਾ ਵੱਖਰੀ ਗੱਲ ਹੈ, ਪਰ ਮੈਂ ਦੇਖ ਰਿਹਾ ਕਿ ਜ਼ੋਰ ਬਹੁਤ ਲੱਗਿਆ। ਦੋ ਵਾਰੀ ਜਿੱਤ ਵੀ ਚੁੱਕੇ ਨੇ ਇੱਥੋਂ, ਹਰੀਸ਼ ਕੁਮਾਰ ਹੰਡ, ਹਰੀਸ਼ ਰਾਏ ਹਾਂਡਾ ਜਿੱਤ ਚੁੱਕੇ ਨੇ ਤੇ ਟਾਂਡਾ ਉਹ ਵਕੀਲ ਨੇ ਜਿਹੜੇ, ਔਰ ਮਹੇਸ਼ਇੰਦਰ ਗਰੇਵਾਲ ਵੀ ਜਿੱਤ ਚੁੱਕੇ ਆ। ਤੇ ਹੁਣ ਐਡਵੋਕੇਟ ਘੁੰਮਣ ਕੀ ਕਿੰਨੇ ਕੁ ਲੈਂਦੇ ਨੇ? ਜੇ ਘੁੰਮਣ ਸਾਹਿਬ ਪਹਿਲਾਂ ਦਸ ਹਜ਼ਾਰ ਆਈਆਂ ਸੀ, ਜੇ ਪੰਦਰਾਂ ਵੀਹ ਹਜ਼ਾਰ ਤੱਕ ਵੀ ਚਲੇ ਜਾਂਦੇ ਨੇ ਤਾਂ ਇਹਨਾਂ ਨੂੰ ਤਾਂ ਜਿੱਤ ਹੀ ਸਮਝੋ ਜੇ ਜ਼ਮਾਨਤ ਬਚ ਜਾਂਦੀ ਹੈ। ਉਸ ਪਾਸੇ ਨੂੰ ਇਹ ਲੱਗੇ ਹੋਏ ਨੇ। ਸੋ ਲੈ ਦੇ ਕੇ ਜੇ ਆਪਾਂ ਗੱਲ ਕਰਨੀ ਹੋਵੇ ਲੁਧਿਆਣਾ ਕੰਸਟੀਚੁਐਂਸੀ ਦੀ, ਤਾਂ ਬਹੁਤ ਸਪਸ਼ਟ ਹੈ ਕਿ ਕਿਸੇ ਨੂੰ ਸਰਕਾਰ ਦੇ ਤੌਰ ਤੇ ਕੋਈ ਫਰਕ ਨਹੀਂ ਪੈਣਾ। ਕੋਈ ਜਿੱਤੇ ਕੋਈ ਹਾਰੇ, ਇਹਦੇ ਨਾਲ ਨਾ ਸਰਕਾਰ ਟੁੱਟਣੀ ਹੈ ਨਾ ਬਣਨੀ ਹੈ। ਪਰ ਇਸ ਦੀ ਜਿਹੜੀ ਜਿੱਤ ਨੇ ਇੱਕ ਸਿਆਸੀ ਹਵਾ ਤੈਅ ਕਰਨੀ ਹੈ, ਇਸ ਨੇ ਸਤਾਈ ਦਾ ਰਾਹ ਪੱਧਰਾ ਕਰਨਾ ਹੈ। ਇਹਨਾਂ ਨੇ ਇਹ ਕਰਨਾ ਕਿ ਜੇ ਇਹ ਜਿਹੜਾ ਸਤਾਈ 'ਚ ਜਿੱਤੂਗਾ ਉਹ ਕਿਵੇਂ ਜਿੱਤੂਗਾ ਜਾਂ ਕਿਹੜਾ ਜਿੱਤੂਗਾ, ਉਹਦੇ ਸੰਕੇਤ ਇਸ ਚੋਣ ਨੇ ਦੇ ਦੇਣੇ ਨੇ। ਇਸ ਚੋਣ ਨੇ ਇਹ ਵੀ ਸੰਕੇਤ ਦੇ ਦੇਣੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਦਾ ਗ੍ਰਾਫ ਬਾਈ ਤੋਂ ਬਾਅਦ ਕਿੰਨਾ ਗਿਰਿਆ ਜਾਂ ਕਿਸ ਪਾਸੇ ਨੂੰ ਜਾ ਰਿਹਾ, ਇਹ ਵੀ ਹੈ। ਵੈਸੇ ਲੁਧਿਆਣਾ ਪੱਛਮੀ ਜਿਹੜਾ ਹੈ, ਉਹਦੇ ਵਿੱਚ ਅਪਰ ਮਿਡਲ ਕਲਾਸ ਵੀ ਕਾਫੀ ਹੈ, ਉਹ 'ਚ ਮਿਡਲ ਕਲਾਸ ਵੀ ਹੈ, ਮਤਲਬ ਕਿ ਗਰੀਬ ਲੋਕ, ਜਵਾਹਰ ਨਗਰ ਕੈਂਪ ਵਾਲੇ, ਰਾਸ਼ਨ ਵੰਡਣ ਵਾਲੀਆਂ ਗੱਲਾਂ ਵਾਲੇ ਜ਼ਿਆਦਾ ਵੋਟਰ ਨਹੀਂ। ਪਰ ਇੱਥੇ ਕੁਛ ਵੋਟ ਜਿਹੜੀ ਪੁਲਿਸ ਵਾਲਿਆਂ ਦੀ ਹੈ, ਪੁਲਿਸ ਲਾਈਨ ਹੋਣ ਕਰਕੇ ਉਹ ਵੀ ਅਸਰ ਪਾਏਗੀ। ਉਹਨੂੰ ਤੁਸੀਂ ਜੇ ਉਹ ਸੱਤਾ ਧਿਰ ਧਿਰ ਨੂੰ ਪੈਂਦੀ ਵੀ ਹੈ ਤਾਂ ਉਹਨੇ ਉਹ ਜਿਹੜੀ ਜਿਹੜੇ ਸੰਕੇਤ ਦੀ ਅਸੀਂ ਗੱਲ ਕਰਦੇ ਹਾਂ, ਉਹਦੇ 'ਚ ਥੋੜ੍ਹੀ ਜਿਹੀ ਅੜਚਨ ਤਾਂ ਪੈਦਾ ਕਰ ਦੇਣੀ ਹੈ। ਪਰ ਇਹ ਗੱਲ ਹੈ ਕਿ ਇਹ ਸਤਾਈ ਲਈ ਕਿਹਦੀ ਟੋਨ ਸੈੱਟ ਕਰਦੇ ਨੇ, ਇਹ ਦੇਖਣਾ ਪਏਗਾ। ਹਾਂ, ਰਾਜ ਸਭਾ 'ਚ ਭੇਜਣ ਵਾਲੀ ਗੱਲ ਤਾਂ ਬਿਲਕੁਲ ਸਹੀ ਹੈ ਤੇ ਜਿਹਦੇ ਤੇ ਜਿਹਦੇ ਕਰਕੇ ਇੰਨਾ ਜ਼ੋਰ ਲਾਇਆ ਹੋਇਆ ਆਮ ਆਦਮੀ ਪਾਰਟੀ ਨੇ। ਇਸ ਚੋਣ ਨੇ ਜਿਹੜਾ ਮੁੱਦਾ ਉਭਾਰਿਆ ਨਾ, ਪੰਜਾਬੀ ਤੇ ਗੈਰ ਪੰਜਾਬੀਆਂ ਦਾ ਮੁੱਦਾ ਜਿਹੜਾ ਉਭਾਰਿਆ, ਉਹਨੇ ਨਹੀਂ ਖਹਿੜਾ ਛੱਡਣਾ, ਨਹੀਂ ਖਹਿੜਾ ਛੱਡਣਾ। ਸਤਾਈ ਤੱਕ ਜਿਹੜੀ ਦਿੱਲੀ ਦੀ ਗੁਲਾਮੀ ਤੱਕ ਦੀ ਗੱਲ, ਅੰਕੜੇ ਲੈ ਕੇ ਕਿ ਕਿੰਨਾ ਪੈਸਾ ਪੰਜਾਬ ਦਾ ਦਿੱਲੀ ਵਾਲੇ ਲੁੱਟ ਕੇ ਲੈ ਗਏ, ਇਹ ਸਾਰਾ ਕੁਛ ਇਸ ਇਲੈਕਸ਼ਨ ਤੋਂ ਬਾਅਦ ਇਹ ਜਿਹੜਾ ਵਰਤਾਂਤ ਚੱਲੂਗਾ, ਜਿਹੜਾ ਸਿਰਜਿਆ ਗਿਆ ਹੈ, ਆਉਣ ਵਾਲੇ ਟਾਈਮ 'ਚ ਤੁਸੀਂ ਦੇਖਿਓ ਕਿ ਇਹ ਸਤਾਈ ਤੱਕ ਵੱਡਾ ਮੁੱਦਾ ਬਣ ਜਾਣਾ ਕਿ ਜੇ ਭਾਰਤੀ ਜਿਹੜੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਤਾਂ ਫਿਰ ਰਾਜ ਦਿੱਲੀ ਵਾਲੇ ਕਰਨਗੇ। ਦਿੱਲੀ ਤੋਂ ਤਾਂ ਹਾਰ ਚੁੱਕੇ ਨੇ, ਇੱਥੇ ਕੀ ਕਰਨਗੇ ਤਾਂ ਸਮਾਂ ਦੱਸੂ। ਲੇਕਿਨ ਤੇਈ ਤਰੀਕ ਦੀ ਆਪਾਂ ਉਡੀਕ ਕਰੀਏ। ਮੈਂ ਬਿਲਕੁਲ ਸਪਸ਼ਟ ਕੋਈ ਨਹੀਂ ਕਹਿੰਦਾ ਵੀ ਕੌਣ ਜਿੱਤੂ, ਪਰ ਆਮ ਤੌਰ ਤੇ ਕਿਹਾ ਜਾਂਦਾ ਕਿ ਸੱਤਾਧਾਰੀ ਲੈ ਜਾਂਦੇ ਹੁੰਦੇ ਨੇ। ਪਰ ਮੈਂ ਸਭ ਦਾ ਤੁਹਾਡੇ ਸਾਹਮਣੇ ਇੱਕ ਐਨਾਲਿਸਿਸ ਰੱਖਿਆ, ਤੁਹਾਨੂੰ ਕਿਵੇਂ ਲੱਗਿਆ ਇਹ ਤੁਸੀਂ ਦੱਸਣਾ। ਤੁਹਾਡਾ ਬਹੁਤ।